ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਬਣਾਵਾਂਗੇ ਆਲੂ ਭੁਜੀਆ। ਇਹਦੇ ਲਈ ਆਪਾਂ 4-5 ਆਲੂ ਲੈ ਲਏ। ਉਸ ਤੋਂ ਬਾਅਦ ਕੱਦੂਕਸ ਕਰਕੇ ਆਪਾਂ ਇਹਨਾਂ ਨੂੰ ਕਿਸੇ ਸਾਫ਼ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਨਿਚੋੜ ਲਵਾਂਗੇ। ਉਸ ਤੋਂ ਬਾਅਦ ਇਹਨਾਂ ਨੂੰ ਨਿਚੋੜਨ ਤੋਂ ਬਾਅਦ ਆਪਾਂ ਕਿਸੇ ਛਾਣਨੀ ਵਿੱਚ ਕੱਢ ਲਵਾਂਗੇ। ਛਾਣਨੀ 'ਚ ਐਕਸਟਰਾ ਪਾਣੀ ਨਿਕਲ ਗਿਆ ਤਾਂ ਆਪਾਂ ਇਹਨਾਂ ਨੂੰ ਕਿਸੇ ਸੂਤੀ ਕੱਪੜੇ ਦੇ ਵਿੱਚ ਫੈਲਾ ਲਵਾਂਗੇ। ਫੈਲਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਥੋੜ੍ਹੀ ਦੇਰ ਰੈਸਟ, 2-3 ਰੈਸਟ ਦੇਵਾਂਗੇ। ਉਸ ਤੋਂ ਬਾਅਦ ਕੜਾਹੀ 'ਚ ਤੇਲ ਗਰਮ ਕਰਕੇ ਆਲੂ ਆਪਾਂ ਇਹਦੇ ਵਿੱਚ ਛੱਡ ਦੇਵਾਂਗੇ। ਹਲਕਾ ਬਰਾਊਨ ਹੋਣ ਤੱਕ ਆਪਾਂ ਇਹਨਾਂ ਨੂੰ ਭੁੰਨਾਂਗੇ। ਜਦੋਂ ਹਲਕੇ ਜਿਹੇ ਬਰਾਊਨ ਹੋ ਗਏ, ਆਪਾਂ ਇਹਨੂੰ ਕਿਸੇ ਛਾਣਨੀ ਦੇ ਮਦਦ ਨਾਲ ਬਾਹਰ ਕੱਢ ਲਵਾਂਗੇ। ਆਪਾਂ ਇੱਥੇ ਆਲੂ ਭੁਜੀਏ ਦੇ ਵਿੱਚ ਪਾਉਣ ਲਈ ਕੱਚੀ ਗਿਰੀ ਮੈਂ ਲਈ ਸੀ, ਇਹਨਾਂ ਨੂੰ ਆਪਾਂ ਫਰਾਈ ਕਰਾਂਗੇ ਨਾਲ। ਫਰਾਈ ਕਰਨ ਤੋਂ ਬਾਅਦ ਇਹਨਾਂ ਨੂੰ ਮਿਕਸ ਕਰ ਲਾਂਗੇ। ਇਨਗਰੀਡੀਐਂਟ ਆਪਾਂ ਲਏ ਨੇ ਚਾਟ ਮਸਾਲਾ, ਕਸ਼ਮੀਰੀ ਲਾਲ ਮਿਰਚ, ਨਮਕ। ਇਹਦਾ ਮਸਾਲਾ ਤਿਆਰ ਕਰਕੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਲਓ ਜੀ, ਆਪਾਂ ਤਿਆਰ ਨੇ ਆਲੂ ਭੁਜੀਆ। ਬਹੁਤ ਹੀ ਕ੍ਰਿਸਪੀ ਬਣਦਾ ਹੈ, ਘਰੇ ਬਣਾ ਕੇ ਦੇਖਿਓ, ਲਾਈਕ ਐਂਡ ਸ਼ੇਅਰ ਕਰਿਓ। Thank you.